बस पता नहीं लग गया कदों पढ़दे पढ़दे जब लिखण दा शौक ਪੈ ਗਿਆ ਬੇਸਿਕਲੀ ਮੈਨੂੰ ਗਾਉਣ ਦਾ ਸ਼ੌਕ ਹੁੰਦਾ ਪਹਿਲਾਂ ਤੇ ਫਿਰ ਪਤਾ ਨਹੀਂ ਲੱਗਿਆ ਕਦੋਂ ਅੱਖੀਂ ਨ ਰੋਣਾ ਪਿਆ ਗੀਤ ਲਿਖਿਆ ਗਿਆ ਤੇ ਲੋਕਾਂ ਨੇ ਗੀਤਕਾਰ ਲੈ ਕੇ ਜੋ ਮੈਨੂੰ ਐਕਸੈਪਟ ਕਰ ਲਿਆ ਬਹੁਤ سارے ਲੋਕ ਇਹ ਗੱਲ ਕਹਿੰਦੇ ਕਿ ਦੀਪ ਮੰਗਲੀ ਨੇ ਸੋ ਸਿਕੰਦਰ ਪੜਾ ਕੀਤਾ ਪੁਰਾਣੇ ਆ ਰਹੇ ਨੇ ਉਹ ਸੀਗਾ ਨਾ ਦੁੱਖਾਂ ਦੀ ਪਟਾਰੀ ਜਿਹੜਾ ਹਰ ਇੱਕ ਮੂਰੇ ਬੈਠ ਜਾਂਦਾ ਕੋਲ ਦੇ ਹਮ ਮਾਰੇਆਂ ਮੁਕਦਰਾਂ ਦੇ ਕਿੱਸੇ ਸਾਰਿਆਂ ਨੂੰ ਦੱਸਦਾ ਫਿਰ ਰਿਹਾ ਹਮ ਇਹੋ ਜਿਹੇ ਬੰਦੇ ਇੱਕ ਦਿਨ ਦੁਨੀਆ ਤੇ ਰਹਿ ਜਾਂਦੇ ਇਕੱਲੇ ਆ ਜੇ ਕੋਈ ਪੁੱਛੇ ਹਾਲ ਚਾਲ ਰੱਖਣਾ ਚਾਹੀਦਾ ਬਾਈ ਬੱਲੇ ਬੱਲੇ ਆ ਜਿਹੜੇ ਹੁਣ ਗੀਤ ਚੱਲਦੇ ਆ ਜਿਹੜੇ ਗੀਤ ਅੱਜ ਕੱਲ੍ਹ ਸੱਚਾਈ ਤੋਂ ਦੂਰ ਨੇ ਹਮ ਤੇ ਉਹ ਮਿੰਨਿਸ ਮੈਂ ਸੁਣਦਾ ਨਹੀਂ ਪਰ ਜਿਹਦਾ ਮੂਸੇ ਵਾਲਾ ਮੁੰਡਾ ਜਾ ਗਿਆ ਨਵੇਂ ਸਤੇ ਆ ਗਿਆ ਬਸ ਸੱਚਾਈ ਜਾ ਗਿਆ ਤੁਸੀਂ ਦੇਖ ਰਹੇ ਹੋ ਤੁਸੀਂ ਕਿਆ ਮਨਾ ਪਰਸਨ ਪ੍ਰਭ ਜੋਤ ਸਿੰਘ ਖਾਲਸਾ ਨਾ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ ਪੰਜਾਬੀ ਗੀਤਕਾਰੀ ਦੀ ਜਦੋਂ ਗੱਲ ਚੱਲਦੀ ਹੈ ਜਦੋਂ ਗੱਲ ਚੱਲਦੀ ਹੈ ਪੰਜਾਬੀ ਸਹਿਤ ਦੀ ਤਾਂ ਇੱਕ ਨਾਂ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ ਤੇ ਮੈਂ ਉਸ ਦੇ ਡੂਬਰੂ ਤੁਹਾਨੂੰ ਕਰਾਵਾਂ ਪਹਿਲਾਂ ਤੁਸੀਂ ਇੱਕ ਗੀਤ ਸੁਣਿਆ ਹੋਣਾ ਜਿਹੜੇ ਮੇਰੀ ਕੇਜ ਦੇ ਨੇ ਜਿਹੜੇ ਮੇਰੀ ਇੱਕ ਉਮਰ ਦੇ ਲੋਕ ਨੇ ਉਹ ਜਾਣਦੇ ਹੋਣੇ ਆ ਤੇ ਉਹਨਾਂ ਨੇ ਬੜਾ ਸੁਣਿਆ ਹੋਣਾ ਤੇ ਪਾਂਕਸ ਗਈਆਂ ਉਸ ਗੀਤ ਦੇ ਨਾਲ ਤੇ ਜਦੋਂ ਡੈਕ ਆਇ ਉਸ ਵੇਲੇ ਵੀ ਜਦੋਂ ਸੀੜੀਆਂ ਆਇ ਉਸ ਵੇਲੇ ਵੀ ਅੱਜ ਜਦੋਂ ਪਿੰਡ ਡਰਾਈਵ ਜਮਾਨਾ ਆ ਗਿਆ ਅੱਜ ਵੀ ਉਹ ਗੀਤ ਸਾਰਿਆਂ ਦੀ ਜ਼ੁਬਾਨ ਤੇ ਛਾਇਆ ਹੋਇਆ ਤੇ ਸਾਰਿਆਂ ਨੇ ਸੁਣਿਆ ਤੇ ਸਾਰਿਆਂ ਨੇ ਸੁਲਾਇਆ ਤੇ ਇੱਕ ਗੀਤ ਦੇ ਨਾਲ ਹੀ ਉਹ ਗੀਤਕਾਰ ਸਦਾ ਲਈ ਜਿਹੜਾ ਉਹ ਲੋਕਾਂ ਦੀ ਜ਼ੁਬਾਨ ਤੇ ਛਾ ਗਿਆ ਲੋਕੀ ਉਹਨੂੰ ਜਾਣਨ ਲੱਗ ਪਏ ਗੀਤ ਦੇ ਬੋਲ ਸਨ ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ ਅੱਖੀਆਂ ਨੂੰ ਰੋਣਾ ਪੈ ਗਿਆ ਪੜੀ ਮੌਤ ਨਾਲੋਂ ਕੰਦਰੀ ਜੁਦਾਈ ਵੇ ਅੱਖੀਆਂ ਨੂੰ ਰੋਣਾ ਪੈ ਗਿਆ ਸੋ ਸਿਕੰਦਰ ਨੇ ਇਹ ਗੀਤ ਗਾਇਆ ਸੀ ਤੇ ਜਦੋਂ ਫਲਵਾਇਆ ਸੀ ਗੀਤ ਤੇ ਬੜੇ ਦੇਸੀ ਜਿਹੇ ਢੰਗ ਦੇ ਨਾਲ ਇਹ ਜਿਹੜਾ ਗੀਤ ਫਲਵਾਇਆ ਗਿਆ ਸੀ ਤੇ ਉਹਦੇ ਵਿੱਚ ਜਿਹੜਾ ਇੱਕ ਅੰਤਰਾ ਆਉਂਦਾ ਸੀ ਤੇ ਉਹ ਅੰਤਰਾ ਵੀ ਤੁਸੀਂ ਉਹਨੂੰ ਵੀ ਤੁਸੀਂ ਬੜਾ ਪਿਆਰ ਕੀਤਾ ਤੇ ਬੜਾ ਉਹਨੂੰ ਕੀਤਾ ਕਦੇ ਤੇ ਪੱਪੀ ਯਾਦ ਆਊਗਾ ਜਿਹੜਾ ਬੈਠਾ ਤੈਨੂੰ ਸੀਨੇ 'ਚ ਛਪਾਈ ਵੇ ਅੱਖੀਆਂ ਨੂੰ ਰੋਣਾ ਪੈ ਗਿਆ ਐਸੀ ਯਾਦ ਸਜਣਾ ਵੇ ਤੇਰੀ ਆਈ ਵੀ ਜੇਕਰ ਉਹਨਾਂ ਦੇ ਹੋਰ ਗੀਤਾਂ ਦੀ ਗੱਲ ਕਰੀਏ ਅਸੀਂ ਇੱਕ ਸਿੱਕੇ ਦੇ ਦੋ ਪਾਸੇ ਨਾ ਬਿਛੜ ਸਕੀ ਨਾ ਮੇਲ ਹੋਇਆ ਜੇਕਰ ਪੰਜਾਬੀ ਗਾਇਕਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਗਾਇਕ ਉਹਨਾਂ ਦੇ ਗੀਤ गा ਕੇ ਹਿੱਟ ਹੋ ਗਏ ਜਿਨ੍ਹਾਂ ਦੇ ਵਿੱਚੋਂ ਗੋਲਡਨ ਸਟਾਰ ਮਲਕੀਸ਼ ਸਿੰਘ ਜੀ ਜਿਨ੍ਹਾਂ ਦੇ ਵਿੱਚੋਂ ਮਿਸ ਪੂਜਾ ਜੀ ਜਿਨ੍ਹਾਂ ਦੇ ਹੋਰ ਜੇਕਰ ਗੱਲ ਕਰੀਏ ਸੁਦੇਸ਼ ਕੁਮਾਰੀ ਜੀ ਨੇ ਉਹਨਾਂ ਦੇ ਗੀਤ ਗਾਏ ਤੇ ਨਾਲ ਦੀ ਨਾਲ ਗੁਰਬਖਸ਼ ਸ਼ੌਕੀ ਅਸੀਂ ਇੱਕ ਸਿੱਕੇ ਦੇ ਦੋ ਪਾਸੇ ਨਾ ਬਿਛੜ ਸਕੀ ਨਾ ਮੇਲ ਹੋਇਆ ਗੱਲਬਾਤ ਕਰਦੇ ਹਾਂ 우ਸਤਾਦ ਦੀਪ ਮੰਗਲੀ ਪੱਪੀ ਤੋਂ ਦੀਪ ਮੰਗਲੀ ਦਾ ਸਫਰ ਕਿਵੇਂ ਇਹ ਸਫਰ ਪੈ ਹੋਇਆ ਕਿਵੇਂ ਇਹਨਾਂ ਨੇ ਮੰਜ਼ਲਾ ਪਹ ਕੀਤੀਆਂ ਕਿਵੇਂ ਪੰਜਾਬ ਦੇ ਵਿੱਚੋਂ ਇੱਥੋਂ ਜਾ ਕੇ ਅਮਰੀਕਾ ਦੇ ਵਿੱਚ ਵੀ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹੇ ਆਉ ਗੱਲਬਾਤ ਕਰਦੇ ਆਂ 우ਸਤਾਦ ਦੀਪ ਮੰਗਲ ਜੀ ਦੇ ਨਾਲ ਸਰ ਸਵਾਗਤ ਤੁਹਾਡਾ ਡੇਲੀ ਪੋਸਟ ਪੰਜਾਬੀ ਫਾਸਟ న్యూਸ ਤੇ ਥੈਂਕ ਯੂ ਵੈਲਕਮ ਜੀ ਬੜੀ ਮਿਹਰਬਾਨੀ ਤੁਹਾਨੂੰ ਇਹ ਲੋਕਾਂ ਦੇ ਰੂਬਰੂ ਕੀਤਾ ਮੈਨੂੰ ਓਡੀਸ ਦੇ ਬੜੇ ਦਿਨਾਂ ਬਾਅਦ ਸੋ ਮੇਰੇ ਵੱਲੋਂ ਸਾਰਿਆਂ ਦਾ ਸਤਿ ਸ੍ਰੀ ਅਕਾਲ ਪਿਆਰ ਭਰੀ ਸਤਿ ਸ੍ਰੀ ਅਕਾਲ ਬਈ ਸ਼ੁਰੂਆਤ ਕਰਦੇ ਆਂ ਆਪਾਂ ਗੱਲਬਾਤ ਤੇ ਇੱਕ ਸ਼ੁਰੂਆਤ ਕਰਦੇ ਆਂ ਗੱਲਬਾਤਾਂ ਦਾ ਸਿਲਸਿਲਾ ਕਿੱਦਾਂ ਸ਼ੁਰੂ ਹੋਇਆ ਸੀ ਪੰਜਾਬੀ ਗੀਤਕਾਰੀ ਦਾ ਸਫ਼ਰ ਬਸ ਪਤਾ ਨਹੀਂ ਲੱਗਿਆ ਕਦੋਂ ਪੜਦੇ ਪੜਦੇ ਜਦੋਂ ਲਿਖਣ ਦਾ ਸ਼ੌਕ ਪੈ ਗਿਆ ਬੇਸਿਕਲੀ ਮੈਨੂੰ ਗਾਉਣ ਦਾ ਸ਼ੌਕ ਹੁੰਦਾ ਪਹਿਲਾਂ ਹਮ ਪਰ ਕਦੋਂ ਗੀਤ ਲਿਖਣ ਲੱਗ ਗਿਆ ਮੈਨੂੰ ਖੁਦ ਨੂੰ ਨਹੀਂ ਪਤਾ ਬਸ ਸਿੰਗਰ ਬਣਨਾ ਚਾਹੁੰਦੇ ਸੀ ਜੀ ਅੱਛਾ ਤੇ ਮੈਂ 뮤직 ਸਿੱਖਦਾ ਵੀ ਰਿਆਂ ਛੋਟਾ ਹਾਂਗਾ ਹਮ ਤੇ ਫਿਰ ਪਤਾ ਨਹੀਂ ਲੱਗਿਆ ਕਦੋਂ ਅੱਖੀਆਂ ਨੂੰ ਰੋਣਾ ਪੈ ਗਿਆ ਕੀ ਤੇ ਲਿਖਿਆ ਗਿਆ ਤੇ ਲੋਕਾਂ ਨੇ ਗੀਤਕਾਰ ਲੈ ਬਜੋ ਮੈਨੂੰ ਅਕਸੈਪਟ ਕਰ ਲਿਆ ਅਕਸੈਪਟ ਕਰ ਲਿਆ ਆਪਾਂ ਨਾ ਭਾਜੀ ਇਹ ਗੱਲ ਇੰਨੀ ਜਲਦੀ ਨਹੀਂ ਨਵੇੜ ਦੇਣੀ ਇਹ ਗੱਲ ਇਹ ਦੱਸੋ ਵੀ ਅੱਖੀਆਂ ਨੂੰ ਰੋਣਾ ਪੈ ਗਿਆ ਗੀਤ ਲਿਖਿਆ ਕਦਾਂ ਤੇ ਕਿਸ ਤਰ੍ਹਾਂ ਤੁਹਾਡਾ ਉਹ ਗਾਇਕ ਨਾਲ ਮੇਲ ਹੋਇਆ ਤੇ ਕਿਸ ਤਰ੍ਹਾਂ ਫਿਰ ਇਹ ਜਿਹੜਾ ਪੰਜਾਬੀ ਸੰਗੀਤ ਦੇ ਵਿੱਚ ਜਿਹੜਾ ਇੱਕ ਛਾਂ ਹੀ ਹੋਂਦ ਸੀ ਇੱਕ ਤਾਂ ਸਵੱਬਕ ਕਿੱਦਾਂ ਬਣਿਆ ਲਿਖੇ ਕੁਝ ਗੀਤ ਲਿਖੇ ਸੀ ਮੈਂ ਤੇ ਮੈਂ ਕਿਸੇ ਕਲਾਕਾਰ ਕੋਲ ਗਿਆ ਨਹੀਂ ਗੀਤ ਰਿਕਾਰਡ ਕਰਵਾਉਣ ਦੇ ਵੇ ਮਤਲਬ ਚੱਕਰ ਦੇ ਵਿੱਚ ਹੂੰ ਐਦਾਂ ਮੈਨੂੰ ਕਿਸੇ ਤਰੀਕੇ ਨਾਲ ਇੱਕ ਵਿਆਹ ਦੇ ਵਿੱਚ ਹੂੰ ਤੇ ਆਪਣੇ ਸੌਰ ਸਕੰਦਰ ਮਿਲ ਗਿਆ ਹੂੰ ਇਹ ਤੁਹਾਡੇ ਨੇੜੇ ਦੇ ਰਹਿਣ ਵਾਲੇ ਸੀ ਹਾਂਜੀ ਸਾਡੇ ਸਾਹਨੇ ਵਾਲੇ ਕੋਲੇ ਪਿੰਡ ਉਹਨਾਂ ਦਾ ਟਿੱਬਾ ਪਿੰਡ ਹੂੰ ਤੇ ਉੱਥੇ ਮਿਲਣ ਕਰਕੇ ਮੈਂ ਆਪਣੇ ਗੀਤ ਸੁਣਾਏ ਮੁੜ ਕੇ ਸਾਡੇ ਮਤਲਬ ਮੇਰੇ ਕੋਲੇ ਆ ਗਿਆ ਪਿੰਡ ਮਿਲਣ ਵਾਸਤੇ ਸਾਡੀ ਐਸੀ ਦੋਸਤੀ ਹੋ ਕੇ ਮੇਰੇ ਘਰੇ ਰਹਿਣ ਲੱਗ ਗਿਆ ਮੈਂ 2 ਸਾਲ ਆਪਣੇ ਕੋਲੇ ਰੱਖਿਆ ਅੱਛਾ ਜੀ ਜੀ ਫਿਰ ਪਹਿਲੀ ਤੇ ਦੂਜੀ ਤੀਜੀ ਕੈਸੇ ਦੋ ਤਿੰਨ ਮਹੀ ਘਰਾਈਆਂ ਸੀ ਆਪਣੇ ਕੋਲ ਅੱਛਾ ਜੀ ਤੇ ਪਹਿਲੀ ਕੈਦਰ ਕੀ ਸਾਡਾ ਅੱਖੀਆਂ ਰੋਣਾ ਪਿਆ ਜਾ ਹੂੰ ਇਹ ਹਿੱਟ ਰਿਆ ਹੂੰ ਇਸ ਵਾਰ ਦੂਜੀ ਕੈਦਰ ਸਾਡੀ ਆਈ ਸੀਗੀ ਪਿਛੜੇ ਸੱਜਣ ਹੂੰ ਉਹਦੇ ਵਿੱਚ ਵੀ ਗੀਤ ਮੇਰਾ ਹਿੱਟ ਰਿਆ ਸੀਗਾ ਦੁੱਖ ਵਿਛੜੇ ਗਵਾਂਢੀ ਦਾ ਵਿਚੇਂਦਰਾ ਵੇ ਤੂੰ ਤਾਂ ਸਾਡਾ ਯਾਰ ਹੁੰਦਾ ਸੀ ਹਾਂਜੀ ਤੇ ਇਹ ਵੀ ਕੀਤਾ ਉਸ ਤੋਂ ਬਾਅਦ ਕਾਫੀ ਗੀਤ ਹੋਟ ਹੋਏ ਅਮੀ ਕਾਫੀ ਨਹੀਂ ਕਿਹੜਾ ਹੋਇਆ ਫੇ ਹੋਰ ਯਾਨੀ ਸੋਹ ਸਿਕੰਦਰ ਨੇ ਮੈਨੂੰ ਯਾਦ ਇਹਨਾਂ ਗਾਣੇ ਜਿਹੜੇ ਮੇਨ ਗਾਣੇ ਤੇ ਹਿੱਟ ਹੋਏ ਹਾਂ ਹਾਂ ਦੁੱਖ ਵਿਛੜੇ ਗਵਾਂਢੀ ਦਾ ਤੇ ਚੰਦਰਾ ਤੂੰ ਤਾਂ ਸਾਡਾ ਯਾਰ ਹੁੰਦਾ ਸੀ ਇਹ ਗਾ ਗੀਤ ਵੀ ਇਹ ਵੀ ਮਤਲਬ ਚੰਗਾ ਚੱਲਿਆ ਹਾਂਜੀ ਬਾਕੀ ਹੋਰ ਵੀ ਗੀਤ ਹੋਏ ਗੀਤ ਤੇ ਉਸ ਤੋਂ ਬਾਅਦ ਫਿਰ ਦੂਸਰੇ ਕਲਾਕਾਰਾਂ ਨੇ ਮੇਰੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਇਹ ਉੱਥੇ ਬਾਅਦ ਚ ਆਉਣੇ ਆ ਬਹੁਤ ਸਾਰੇ ਲੋ ਕਦਾ ਕੀਤਾ ਜਦੋਂ ਸੋਨ ਸਕੰਦਰਦੀਪ ਮੰਗਲੀ ਕਰਕੇ ਹੋਇਆ ਕੀ ਕਹੋਗੇ ਹਾਂਜੀ ਇਹ ਐਕਚੁਅਲੀ ਦੋਨਾਂ ਜਦੋਂ ਸਾਥ ਹੋਏ ਨਾ ਜਿੱਦਾਂ ਹੂੰ ਤਾਂ ਉਹਦੇ ਵਿੱਚੋਂ ਕਾਮਯਾਬੀ ਨਿਕਲਦੀ ਅਸੀਂ ਇਕੱਠੇ ਰਹੇ ਮਰਦ ਕੀ ਸਿਰ ਉਹ ਵੀ ਤਾਂ ਮਰਜੇ ਜਿਹੜੂ ਰੂਬਰੂ ਕਰੇ ਤੁਸੀਂ ਮਾਪੇ ਤੇ ਬੜਾ ਖੂਬਸੂਰਤ ਲੱਗਦੇ ਹੋ ਕੁਝ ਜ਼ਿਆਦਾ ਆ ਰਹਿਆ ਹੂੰ ਤੁਸੀਂ ਆਪਣਾ ਬੜਾ ਸੁਣਾਦਾ ਮਾਪਾਪੂ ਬਾਬੂ ਤੇਰਾ ਨੂੰ ਤੋਂ ਵਾ ਮੇਰੇ ਹਾਂ ਇੱਕ ਤੁਸੀਂ ਉਹ ਵੀ ਬੜਾ ਬੜਾ ਥੋੜਾ ਫੇਮਸ ਹੋਇਆ ਹੋਗੀ ਤਾਂ ਵੀ ਜਦੋਂ ਕੋਈ ਹਾਲਚਲ ਪੁੱਛੇ ਤਾਂ ਉਹਨੂੰ ਕੀ ਕਹਿ ਦੇਣਾ ਚਾਹੀਦਾ ਓਏ ਜੀ ਮੈਂ ਮਦਮਿਕ ਪੋਜੀਟਿਵ ਥਿੰਕਿੰਗ ਦੇ ਗਾਣੇ ਅੱਜ ਕੱਲ੍ਹ ਲਿਖਦਾ ਕੌਰਗੇ ਅਗਰ ਨਹੀਂ ਮੇਰੇ ਗਾਇ ਨਹੀਂ ਗਾਣੇ ਕਾਮਯਾਬੀ ਦਾ ਆ ਹਮਮ ਹੋਰ ਗਾਣੇ ਆ ਰਹੇ ਨੇ ਉਹ ਸੀਗਾ ਕਿ ਦੁੱਖਾਂ ਦੀ ਪਟਾਰੀ ਜਿਹੜਾ ਹਰ ਇੱਕ ਮੂਰੇ ਬੈਠ ਜਾਂਦਾ ਖੋਰਗੇ ਹਮ ਮਾਰੇਆਂ ਮੁਕੱਦਰਾਂ ਦੇ ਕਿੱਸੇ ਸਾਰਿਆਂ ਨੂੰ ਦੱਸਦਾ ਫਰੋਲ ਕੇ ਹਮ ਇਹੋ ਜਿਹਾ ਹੈ ਬੰਦੇ ਇੱਕ ਦਿਨ ਦੁਨੀਆ ਤੇ ਰਹਿ ਜਾਂਦੇ ਇਕੱਲੇ ਆ ਜੇ ਕੋਈ ਪੁੱਛੇ ਹਾਲ ਚਾਲ ਸਦਾ ਕਹਿਣਾ ਚਾਹੀਦਾ ਬਾਈ ਬੱਲੇ ਬੱਲੇ ਆ ਤਾਂ ਕਹਿਣਾ ਮਤਲਬ ਪੋਜੀਟਿਵ ਜਿਹਾ ਰਹਿਣਾ ਚਾਹੀਦਾ ਹਨਾ ਮੈਂ ਕਹਿੰਦਾ ਵੀ ਕਹਿੰਦਾ ਦੁੱਖ ਸੁੱਖ ਜ਼ਿੰਦਗੀ 'ਚ ਆਏ ਕਿੰਨੀ ਵਾਰ ਤੈਂ ਤਾਂ ਕਿਸੇ ਕਦੇ ਕਿਸੇ ਕੋਲ ਮੰਨੀ ਨਹੀਂ ਸੀ ਯਾਰ ਦੁੱਖ ਸੁੱਖ ਜ਼ਿੰਦਗੀ 'ਚ ਆਏ ਕਿੰਨੀ ਵਾਰ ਤੈਂ ਤਾਂ ਕਦੇ ਕਿਸੇ ਕੋਲ ਮੰਨੀ ਨਹੀਂ ਸੀ ਯਾਰ ਕੀਤੇ ਵੱਡੇ ਵੱਡੇ ਮਸਲੇ ਤੂੰ ਹੱਲ ਸੁਣਿਆ ਆ ਤਾਂ ਐਵੇਂ ਨਿੱਕੀ ਜਹੀ ਗੱਲ ਸੁਣਿਆ ਹਾਂ ਛੋਟੀ ਜਹੀ ਗੱਲ ਸੁਣਿਆ ਬਹੁਤ ਬਹੁਤ ਤੁਸੀਂ ਬਹੁਤ ਹੀ ਸੋਣਾ ਲਿਖਦੇ ਹੋ ਤੇ ਪੰਜਾਬ ਦੇ ਪੰਜਾਬ ਦੇ ਅੱਜਕੱਲ ਦੇ ਹਾਲਾਤਾਂ ਬਾਰੇ ਕੁਝ ਕਹਿਣਾ ਚਾਹੋਗੇ ਪੰਜਾਬ ਦੇ ਹਾਲਾਤ ਅੱਥੋਂ 10 ਘੰਟੇ ਜਿਵੇਂ ਬੀਤੇ ਸਮੇਂ ਦੀਆਂ ਹੋ ਗਈਆਂ ਕਹਾਣੀਆਂ ਹੂੰ ਉਹ ਤਾਂ ਗਈਆਂ ਟੋਟਲੀ ਬਦਲੇ ਪੰਜਾਬ ਦੇ ਰੰਗ ਬਦਲੇ ਜਿਵੇਂ ਵਰਕੇ ਨੂੰ ਮੰਨਦੇ ਹਾਂ ਪੰਜਾਬੀ ਪੰਜਾਬੀ ਸੱਭਿਆਚਾਰ ਚ ਪੰਜਾਬੀ ਗੀਤਕਾਰ ਦੇ ਵਿੱਚ ਆਈ ਗ੍ਰਾਵਿਟੀ ਜਿਵੇਂ ਵਰਕ ਹੌਣ ਕਿ ਨੂੰ ਮੰਨਦੇ ਹੋ ਤੁਸੀਂ ਇਹ ਸਾਰੇ ਰਲਵੇਂ ਕਹੇ ਜਿੱਕਦੇ ਆਪਾਂ ਥੋਪ ਦਈਏ ਮੇਰੇ ਦਾ ਖਿਆਲ ਨਹੀਂ ਜੇ ਸੁਣਨੇ ਵਾਲੇ ਗਾਉਣੇ ਵਾਲੇ ਗਾਉਂਦੇ ਜੇ ਸੁਣਨੇ ਵਾਲੇ ਸੁਣਦੇ ਨੇ ਉਹਦੇ ਦੀ ਗੱਲਾਂ ਹੂੰ ਹੈਨਾ ਤੇ ਜਿਹੜੇ ਹੁਣ ਤੋਂ ਜਿਹੜੇ ਹੁਣ ਕੀ ਚੱਲਦੇ ਆ ਸੋਣੋ ਸੋਣੋ ਚੰਗੇ ਲੱਗਦੇ ਤੁਹਾਨੂੰ ਸੱਚ ਦੱਸਿਓ ਸੌਫਾ ਕੇ ਦੱਸਿਓ ਜਿਹੜੇ ਹੁਣ ਗੀਤ ਚੱਲਦੇ ਆ ਜਿਹੜੇ ਗੀਤ ਅੱਜ ਕੱਲ ਤੇ ਸਚਾਈ ਤੋਂ ਦੂਰ ਨੇ ਹੂੰ ਤੇ ਉਹ ਮੈਨੂੰ ਨਹੀਂ ਮੈਂ ਸੁਣਦਾ ਨਹੀਂ ਪਰ ਜਿਹੜਾ ਮੂਸੇ ਵਾਲਾ ਮੁੰਡਾ ਜਾ ਕੇ ਉਹ ਨਵੇਂ ਸਟਾਈਲ ਚ ਗਾ ਗਿਆ ਬਸ ਸਚਾਈ ਦਾ ਆ ਕੇ ਗਿਆ ਹੂੰ ਤੇ ਉਹ ਉਹਦੇ ਗਾਣੇ ਵਧੀਆ ਨੇ ਉਹਦੇ ਗਾਣੇ ਸਚਾਈ ਦੇ ਨੇ ਹਾਂ ਜੀ ਸੋਹਣੇ ਲੱਗਦੇ ਆ ਉਹਦੇ ਗਾਣੇ ਹਾਂ ਜੀ ਤੇ ਅੱਜ ਕੱਲ ਦੇ ਸਿੰਗਰਾਂ ਨੂੰ ਅੱਜ ਕੱਲ ਦੇ ਗੀਤਕਾਰਾਂ ਨੂੰ ਜਦੋਂ ਸੁਣਦੇ ਆ ਤਾਂ ਕਿਦਾਂ ਦਾ ਮਹਿਸੂਸ ਕਰਦੇ ਹੋ ਨਹੀਂ ਜਿਹੜੇ ਨਹੀਂ ਵਧੀਆ ਗਾਉਂਦੇ ਜਾਂ ਨਹੀਂ ਕੋਈ ਮਤਲਬ ਮੇਰੀ ਗੱਲ ਨਹੀਂ ਹੈਗੀ ਤਾਂ ਫਿਰ ਉਹ ਨਹੀਂ ਚੰਗੇ ਗਾਣੇ ਬੱਚੇ ਕੀ ਕਹਿੰਦੇ ਪੰਜਾਬ ਆਉਣ ਨੂੰ ਬੱਚੇ ਮੇਰੇ ਇੱਥੇ ਵੱਡੇ ਹੋ ਕੇ ਗਏ ਨੇ 10ਵੀਂ 10ਵੀਂ ਪਲੱਸ 2 ਕਰਕੇ ਗਏ ਨੇ ਹੂੰ ਤਾਂ ਉਹਦਾ ਉਹਨਾਂ ਲੋਥੇ ਚਾਹੁੰਦੇ ਨੇ ਆਉਂਦੇ ਨੇ ਹੂੰ ਪਰ ਜਿਹੜੇ ਗਾਉਂ ਨਾਲ ਦੇ ਬੱਚੇ ਨੇ ਉਹ ਕਹਿੰਦੇ ਆਈ ਡੋਨਟ ਲਾਈਕ ਦੰਨੂ ਹੂੰ ਵੀ ਨਹੀਂ ਜਾਣਾ ਹੁਣ ਹਾਂ ਉੱਥੇ ਕਹਿੰਦੇ ਗਾਇਆਂ ਬਹੁਤ ਨੇ ਹੂੰ ਮੇਰੇ ਦੋਤੀਆ ਦੋਤਾ ਪਿਛਲੇ ਸਾਲ ਆ ਕੇ ਗਿਆ ਤੇ ਤੁਸੀਂ ਤਾਂ ਪੰਜਾਬੀ ਸੱਦੇ ਚਾਰ ਦਿਨਾਂ ਨਾਲ ਜੁੜੇ ਰਹੇ ਹੋ ਤੁਸੀਂ ਤਾਂ ਪੰਜਾਬੀ ਗੀਤਕਾਰ ਦੀ ਨਾਲ ਜੁੜੇ ਹੋ ਤੇ ਬੱਚਿਆਂ ਨੇ ਨੰਸ ਖਾਲਦੇ ਰੰਗ ਨਹੀਂ ਬੇਟਾ ਮੇਰਾ ਗਾ ਰਿਹਾ ਜੀ ਹੂੰ ਵੱਡਾ ਬੇਟਾ ਬਹੁਤ ਅੱਛਾ ਗਾ ਰਿਹਾ ਹੁਣ ਮਿਊਜ਼ਿਕ ਸਿੱਖਿਆ ਵੀ ਆ ਉਹਦੇ ਹੁਣ ਗਾਣਾ ਵੀ ਕੀਤਾ ਸੀ ਅਸੀਂ ਤੇ ਕਾਫੀ ਲੋਕਾਂ ਨੇ ਪਸੰਦ ਕੀਤਾ ਗਾਣਾ ਦਾ ਹੂੰ ਤੇ ਪਰ ਉਹ ਇਨਾ ਜਨੂੰਨ ਹੈ ਨਹੀਂ ਵੀ ਮੈਂ ਸਟੇਜਾਂ ਤੇ ਜਾਵਾਂ ਜਾਂ ਅੱਗੇ ਵਧਾਂ ਮਿਸ ਜਾਇਦੇ ਪੰਜਾਬੀ ਜਾਇਦੇ ਉਧਰ ਜਾ ਕੇ ਜਿਆਦਾ ਆਉਂਦੀ ਆ ਤਾਂ ਫਿਰ ਜਾ ਪੰਜਾਬ ਦੇ ਵਿੱਚ ਨਹੀਂ ਪੰਜਾਬੀ ਦਾ ਜਿਹੜਾ ਵੇਰਵਾ ਉਧਰ ਜਾ ਕੇ ਹੀ ਬੰਦੇ ਨੂੰ ਜਿਆਦਾ ਹੁੰਦਾ ਹੂੰ ਹੁਣ ਲਿਖਦੇ ਦਾ ਸੀ ਇੱਥੇ ਵੀ ਆ ਪਰ ਉੱਥੇ ਜਾ ਕੇ ਉਹ ਗੱਲਾਂ ਨੂੰ ਨਿੱਕੀ ਨਿੱਕੀ ਗੱਲਾਂ ਕਵਿਤਾਵਾਂ ਬਣ ਜਾਂਦੀਆਂ ਨੇ ਹੂੰ ਜਿਵੇਂ ਕਿ ਜਿਵੇਂ ਕਿ ਇੱਕ ਕਵਤਾ ਮੈਂ ਲਿਖੀ ਸੀ ਕਹਿੰਦਾ ਫਤਿਹ ਦਾ ਜਵਾਬ ਕਿਵੇਂ ਫਤਿਹ ਵਿੱਚ ਉੱਥੇ ਬੱਚੇ ਮਾਰੇ ਲਿਖੀ ਗੱਲ ਫਤਿਹ ਦਾ ਜਵਾਬ ਕਿਵੇਂ ਫਤਿਹ ਵਿੱਚ ਦੇਣਾ ਮਾਂ ਦੇ ਪੈਰੀ ਹੱਥ ਲਾਉਣ ਕਿ ਨੂੰ ਕਹਿੰਦੇ ਨੇ ਬਾਣਦੇ ਆ ਮੱਜਿਆਂ ਤੇ ਸੁੱਤਿਆਂ ਬਗੈਰ ਪਤਾ ਲੱਗਦਾ ਨਹੀਂ ਯਾਰ ਦੌਣ ਕਿ ਨੂੰ ਕਹਿੰਦੇ ਨੇ ਵੈਰੀ ਗੁੱਡ ਮਿੱਟੀ ਵਿੱਚ ਖੇਡਿਆ ਜੋ ਹੀ ਦੱਸ ਸਕਦਾ ਏ ਲਿੱਪੇ ਹੋਏ ਵਿੜੇ ਦੀ ਸੁਗੰਧ ਕੈਸੀ ਹੁੰਦੀ ਏ ਮਾਂ ਜਾਇਆ ਵਿੱਚ ਹੋਵੇ ਹੱਦੋਂ ਵੱਧ ਪਿਆਰ ਉਹ ਜਾਣਦੇ ਨੇ ਵੀਰਾ ਵਿੱਚ ਕੰਧ ਕੈਸੀ ਹੁੰਦੀ ਏ ਜ਼ਿੰਦਗੀ ਦੇ ਜਿੰਨਾ ਚੱਲੀਆਂ ਨੇ ਦੁਸ਼ਵਾਰੀਆਂ ਉਹ ਜਾਣਦੇ ਇੱਜ਼ਤ ਮੁਠੀ ਬੰਦ ਕੇ ਅਸੀਂ ਹੁੰਦੀ ਹੂੰ ਇਦਾਂ ਦੀ ਸ਼ਿਰੋਸ਼ਰੀ ਬਹੁਤ ਪਹਿਲਾ ਭਾਗ ਅਸੀਂ ਤੁਹਾਨੂੰ ਦਿਖਾਇਆ ਦੀਪ ਮੰਗਲੀ ਜੀ ਦਾ ਦੁਬਾਰਾ ਫੇਰ ਗੱਲਬਾਤ ਕਰਾਂਗੇ ਤੇ ਫਿਰ ਇਸ ਤਰ੍ਹਾਂ ਹੀ ਚਰਚਾ ਕਰਾਂਗੇ ਉਹਨਾਂ ਗੀਤਾਂ ਨੂੰ ਲੈ ਕੇ ਜਿਹੜੇ ਗੀਤ ਤੁਹਾਡੇ ਦਿਲਾਂ ਵਿੱਚ ਵਸ ਗਏ ਜਿਹੜੇ ਗੀਤ ਤੁਸੀਂ ਚਾਹਦਿਆਂ ਹੋਣਾ ਵੀ ਆਪਣੇ ਦਿਲ ਵਿੱਚੋਂ ਕੱਢ ਨਹੀਂ ਸਕਦੇ ਜਦੋਂ ਕਿਤੇ ਰਾਤ ਨੂੰ ਸੌਂਦੇ ਹੋ ਯਾਦ ਜ਼ਰੂਰ ਆਉਂਦਾ ਹੋਣਾ ਤੇ ਯਾਦ ਵੀ ਆਉਂਦਾ ਹੋਣਾ ਤੇ ਗੁੰਗੁਣਾਉਂਦੇ ਵੀ ਹੋਣੇ ਆ ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ ਅੱਖੀਆਂ ਨੂੰ ਰੋਣਾ ਪੈ ਗਿਆ ਦੀ ਪਮਗਲੀ ਬਾਈ ਸਾਡੇ ਨਾਲ ਸੀ ਛੋਟੀ ਇਹ ਕੋਸ਼ਿਸ਼ ਕੀਤੀ ਨਿਮਾਣੀ ਇਹ ਕੋਸ਼ਿਸ਼ ਕੀਤੀ ਕਿ ਉਸ ਉਸਤਾਦ ਗੀਤਕਾਰ ਦੇ ਨਾਲ ਤੁਹਾਨੂੰ ਮਿਲਾਏ ਉਹਦੇ ਨਾਲ ਗੱਲਬਾਤ ਕਰੀਏ ਜਿਹਨੂੰ ਮਿਲ ਕੇ ਰੂਹ ਖੁਸ਼ ਹੋ ਜਾਂਦਾ ਜਿੱਦੇ ਰੋਮ ਰੋਮ ਦੇ ਵਿੱਚ ਪੰਜਾਬ ਵਸਦਾ ਪੰਜਾਬੀ ਵਸਦੀ ਆ ਪੰਜਾਬੀ ਗੀਤਕਾਰੀ ਲਈ ਜਨ ਬੜਾ ਕੁਝ ਕੀਤਾ ਅਜੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਗਲੀ ਮੀਟਿੰਗ ਦੇ ਵਿੱਚ ਕਰਾਂਗੇ ਅਗਲੀ ਮੁਲਾਕਾਤ ਦੇ ਵਿੱਚ ਕਰਾਂਗੇ ਉਡੀਕ ਕਰਿਓ ਆਵਾਂਗੇ ਜਰੂਰ ਲੈ ਕੇ ਦੀ ਬਾਈ ਦੇ ਨਾਲ ਨਵੀਂ ਗੱਲਬਾਤ ਦੇਖਦੇ ਰਹੋ ਦੇਲੀ ਪੋਸਟ ਪੰਜਾਬੀ ਕੈਮਰਾ ਪਰਸਨ ਪ੍ਰਭਜੋਤ ਸਿੰਘ ਖਾਲਸਾ ਨਵ ਬੰਗੜ ਦੇ ਨਾਲ ਮੈਂ ਤੁਹਾਡਾ ਛੋਟਾ ਵੀਰ ਲਾਲ ਕਮਲ ਦਿਓ ਜਸ ਫਿਰ ਮਿਲਾਂਗੇ